ਜਲ ਘਰ ਦੇ ਵਿੱਚ ਡੁੱਬਣ ਦੇ ਕਾਰਨ ਦੋ ਬੱਚਿਆਂ ਦੀ ਮੌਤ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗਿੱਦੜਬਾਹਾ ਦੀਆਂ, ਜਿੱਥੇ ਕਿ ਜਲ ਘਰ ਦੇ ਵਿੱਚ ਨਹਾਉਣ ਗਈਆਂ ਦੋ ਬੱਚਿਆਂ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸ੍ਰੀ Muktsar ਸਾਹਿਬ ਜ਼ਿਲ੍ਹੇ ਦੇ ਗਿੱਦੜਬਾਹਾ ਵਿਖੇ ਪ੍ਰਵਾਸੀ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਦੋ ਬੱਚਿਆਂ ਦੀ ਜਲ ਘਰ ਦੀਆਂ ਡਿੱਗੀਆਂ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਗਿੱਦੜਬਾਹਾ ਵਿਖੇ ਫਸਲ ਦਾ ਸੀਜ਼ਨ ਲਗਾਉਣ ਆਏ ਪ੍ਰਵਾਸੀ ਮਜ਼ਦੂਰਾਂ ਦੇ ਪਰਿਵਾਰ ਨਾਲ ਸੰਬੰਧਿਤ ਬੱਚੇ ਗਿੱਦੜਬਾਹਾ ਵਿਖੇ ਜਲ ਘਰ ਦੇ ਪਿਛਲੇ ਪਾਸੇ ਪਾਰਕ ਤੋਂ ਜਲ ਘਰ ਵੱਲੀ ਗਏ ਸਨ। ਇਸ ਦੌਰਾਨ ਸ਼ਰਾਰਤਾਂ ਕਰਦਿਆਂ ਤਿੰਨ ਬੱਚੀਆਂ ਜਲ ਘਰ ਦੀਆਂ ਡਿੱਗੀ ਦੇ ਵਿੱਚ ਅਚਾਨਕ ਨਹਾਉਣ ਲਈ ਛਾਲ ਮਾਰ ਦਿੱਤੀ। ਇਸ ਦੌਰਾਨ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੂੰ ਬਚਾ ਲਿੱਤਾ ਗਿਆ ਹੈ। ਪੁਲਿਸ ਅਨੁਸਾਰ ਇਹ ਪ੍ਰਵਾਸੀ ਮਜ਼ਦੂਰ ਪਰਿਵਾਰ ਹੈ ਜੋ ਕਿ ਕਣਕ ਦਾ ਸੀਜ਼ਨ ਲਗਾਉਣ ਦੇ ਲਈ ਇੱਥੇ ਆਇਆ ਹੋਇਆ ਸੀ ਤੇ ਝੁੱਗੀਆਂ ਦੇ ਵਿੱਚ ਰਹਿ ਰਿਹਾ ਸੀ। ਮ੍ਰਿਤਕ ਬੱਚਿਆਂ ਦੀ ਪਛਾਣ ਪ੍ਰੀਤੀ, ਮਧੂ ਵਜੋਂ ਹੋਈ ਹੈ, ਜਦਕਿ ਇਸ ਦੌਰਾਨ ਪੁਚਕੀ ਤੇਰਾਂ ਸਾਲ ਦੀ ਬੱਚੀ ਦਾ ਬਚਾਅ ਹੋ ਚੁੱਕਿਆ ਹੈ। ਪੁਲਿਸ ਨੇ ਇਸ ਸੰਬੰਧੀ ਬਣਦੀ ਕਾਰਵਾਈ ਹੈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਬੱਚੀ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਗਿੱਦੜ ਵਿਖੇ ਲਿਜਾਇਆ ਗਿਆ ਹੈ। ਇਸ ਮੌਕੇ ਹੋਰ ਕੀ ਕੁਝ ਜਾਣਕਾਰੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਹੋਰ ਕੀ ਕੀ- ਕਿਸ ਤਰ੍ਹਾਂ ਆਏ ਸੀ ਤੁਸੀਂ ਇੱਥੇ, ਕੀ ਗੱਲਬਾਤ?
हम लोग आम चुनने आए थे।
ਹੂੰ।
चुनने थे, लड़का ने बोला कि हम जाते हैं नहाने के लिए।
चलो छलांग मारूंगी।
इन्होंने बोला कि मैं चलो छलांग मारूंगी, तो इन्होंने डूब बीच छलांग मार दिया, ये पेल के उतर गया। तो इन्होंने बोला कि मधु तू भी चल जा नीचे, तू भी नहा लेना। तो एक लड़की था ना, क्या नाम था, प्रीति, प्रीति के ना ऐसा किया तो भी चला गया। फिर बाद को इसका चुन्नी था, वो लड़की पकड़ा तो भी इसके साथ चला गया। फिर बाद को जो ये हुआ डूबने लग गया, तो एक बीरे था वो मोबाइल देख रहा था, तो इसका चुन्नी पकड़ के खींच लिया, फिर वो दोनों डूब गया। फिर निकला नहीं, ये बच गया और दोनों डूब- निकला नहीं वापस।
लड़के को तैरना आता था?
हाँ।
इसको?
हाँ, इसके आता था।
ये बाहर निकल गया?
हाँ, ये बाहर निकल गया।
उसके बाद आप कौन से रास्ते से आए थे?
हम इधर से आए थे।
मेन रास्ते से ही आए थे, वाटर वर्क्स वाले?
हाँ।
कोई आपको ज़बरदस्ती तो नहीं लेकर आया?
नहीं।
अक्सर ही आते हो आप यहाँ पर?
हाँ।
कोई रोकता नहीं है आपको यहाँ पे?
रोकता।
रोकता है मम्मी पापा।
ਸਰ, ਇਹ ਡੱਗੀਆਂ ਦੇ ਵਿੱਚ
ਕੀ ਮਾਮਲਾ ਕੀ ਹੈਗਾ ਜਿਹੜਾ?
ਇਹ ਬੱਚੇ ਡੁੱਬੇ ਜੀ ਦੋ ਜੀ।
ਇਹ ਬੱਚੇ ਇੱਥੋਂ ਵਾਟਰ ਵਰਕਸ ਦੀਆਂ ਡਿੱਗੀਆਂ ਗਿੱਦੜਬਾਹਾ, ਉਹ ਟੈਂਕੀਆਂ 'ਚ ਨਹਾਉਣ ਚਲੇ ਗਏ। ਡਿੱਗੀ ਦੇ ਵਿੱਚ ਨਹਾਉਂਦੇ ਨਹਾਉਂਦੇ ਬੱਚੇ ਅੱਠ ਸੀ ਟੋਟਲ, ਛੋਟੇ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਸੀ। ਉਹਦੇ ਵਿੱਚੋਂ ਤਿੰਨ ਬੱਚੇ ਪਹਿਲਾਂ ਡੁੱਬ ਗਏ, ਜਿਨ੍ਹਾਂ ਚੋਂ ਦੋ ਦੀਆਂ ਲਾਸ਼ਾਂ ਮਿਲ ਗਈਆਂ ਬਾਹਰ। ਇੱਕ ਨੂੰ ਉਹਨਾਂ ਨੇ ਬੱਚਿਆਂ ਨੇ ਰੌਲਾ ਪਾਇਆ, ਜਿਹੜੇ ਇੱਥੇ ਲੋਕ ਰਾਹਗੀਰ ਲੰਘ ਰਹੇ ਸੀ ਉਹਨਾਂ ਨੇ ਬਚਾ ਲਿਆ ਤੇ ਦੋ ਡੁੱਬ- ਬੱਚੇ ਡੁੱਬ ਗਏ, ਜਿਨ੍ਹਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਸੀ ਬਾਹਰ ਕੱਢ ਲਈਆਂ ਲੋਕਾਂ ਦੀ ਮਦਦ ਦੇ ਨਾਲ।
ਸਰ, ਕਿੱਦਾਂ ਲੱਗਦਾ ਕਿ ਕਿਸ ਤਰ੍ਹਾਂ ਕਿਹਦੀ ਗਲਤੀ ਲੱਗਦੀ ਹੈ ਜੀ ਮੁੱਢਲੀ ਤਫਤੀਸ਼ ਤੋਂ ਤੁਹਾਨੂੰ?
ਇਹ ਤਫਤੀਸ਼ ਕਰਦੇ ਹਾਂ, ਦੇਖਦੇ ਹਾਂ ਗਲਤੀ ਕਿਹਦੀ ਹੋਈ ਹੈ ਤੇ ਗਰਮੀ ਕਾਰਨ ਕਰਕੇ ਬੱਚੇ ਨਹਾਉਣ ਆਏ ਇੱਥੇ, ਬਾਕੀ ਤਫਤੀਸ਼ ਕਰਦੇ ਵੀ ਕਿਹਦੀ ਗਲਤੀ ਹੈ।
ਪਰ ਸਰ, ਵਾਟਰ ਵਰਕਸ ਦਾ ਖੁੱਲਾ ਏਰੀਆ, ਸਾਹਮਣੇ ਗੇਟ ਤੋਂ ਆਏ ਆ ਬੱਚੇ, ਉੱਥੇ ਵੀ ਕੋਈ ਹੈ ਨਹੀਂ ਕਿ ਹਨਾ ਲੱਗਿਆ ਕੁਛ?
ਨਹੀਂ, ਇਹਦੇ ਬਾਰੇ ਨਹੀਂ ਕਹਿੰਦੇ ਵੀ ਸਾਹਮਣੇ ਆਏ ਆ ਜਾਂ ਪਿੱਛੋਂ ਆਏ ਅੱਗੋਂ। ਇਹ ਤਫਤੀਸ਼ ਕਰਦੇ ਆ ਵੀ ਕਿੱਧਰ ਦੀ ਬੱਚੇ ਆਏ, ਕੀ ਗੱਲਬਾਤ ਆ, ਇਹ ਪੁੱਛਗਿੱਛ ਕਰਦੇ ਬੱਚਿਆਂ ਨੂੰ ਕਿੱਧਰ ਦੀ।
ਕੋਈ ਹਦਾਇਤ ਵਗੈਰਾ ਕਰੋਗੇ ਜੇ ਮੰਨ ਲਓ ਜਿਹੜਾ ਰਾਹ ਰੋਕਣ ਵਾਸਤੇ ਜਿ- ਜਿਹੜੇ ਬੱਚੇ ਆਉਂਦੇ ਆ?
ਹਾਂਜੀ, ਉਹ ਮਹਿਕਮੇ ਨੂੰ ਹੀ ਪੁੱਛਦੇ ਆ, ਤਸਦੀਕ ਕਰਦੇ ਆ ਕੀ ਗੱਲਬਾਤ ਆ, ਸੀਨੀਅਰ ਅਫਸਰਾਂ ਦੇ ਧਿਆਨ ਚ ਲਾ ਕੇ, ਸਿਵਲ ਪ੍ਰਸ਼ਾਸਨ ਦੇ ਧਿਆਨ ਚ ਲਿਆ ਕੇ ਵੀ ਕਿਹਦੀ ਗਲਤੀ ਆ ਕਰਕੇ।
ਐਸ ਡੀ ਸਾਹਿਬ, ਅੱਜ ਡੱਗੀਆਂ ਦੇ ਵਿੱਚ ਡੁੱਬਣ ਨਾਲ ਦੋ ਬੱਚਿਆਂ ਦੀ ਮੌਤ ਹੋ ਗਈ ਹੈ। ਉਹਨਾਂ ਦਾ ਕਹਿਣਾ ਕਿ ਉਹ ਮੁੱਖ ਗੇਟ ਤੋਂ ਆਏ ਸੀ ਵਾਟਰ ਵਰਕਸ ਦੇ। ਲੱਗਦਾ ਨਹੀਂ ਤੁਹਾਨੂੰ ਕਿ ਡਿਪਾਰਟਮੈਂਟ ਦੀ ਨੈਗਲੀਜੈਂਸੀ ਹੈ ਜੀ ਇਸ ਗੱਲ ਦੇ ਵਿੱਚ?
ਨਹੀਂ, ਜਿੱਥੋਂ ਤੱਕ ਸਾਨੂੰ ਦੱਸਿਆ ਗਿਆ ਹੈ, ਮੁੱਖ ਗੇਟ ਤੇ ਹਰ ਵੇਲੇ ਸਾਡੇ ਬੰਦੇ ਰਾਉਂਡ ਦੀ ਕਲਾਕ ਅੱਠ ਅੱਠ ਘੰਟੇ ਡਿਊਟੀ ਹੈ। ਸਾਡੇ ਜੂਨੀਅਰ ਟੈਕਨੀਸ਼ੀਅਨ ਨਾਲ ਹੁੰਦੇ, ਸਪੋਰਟਿੰਗ ਟੀਮ ਹੈ, ਸਾਰੇ ਅਵੇਲੇਬਲ ਹੁੰਦੇ ਆ। ਮੁੱਖ ਗੇਟ ਤੋਂ ਨਹੀਂ ਆਏਗੇ, ਪਰ ਸਾਡਾ ਕਰੀਬ ਦਸ ਏਕੜ ਦੇ ਵਾਟਰ ਵਰਕਸ ਫੈਲਿਆ ਹੋਇਆ ਹੈ ਔਰ ਸਾਡੀ ਖੁਸ਼ਕਿਸਮਤੀ ਹੈ ਕਿ ਪਿਛਲੇ ਦਿਨਾਂ ਵਿੱਚ ਇਹਦੀ ਸਾਰੀ ਬਾਉਂਡਰੀ ਵਾਲ ਪਹਿਲਾਂ ਟੁੱਟੀ ਹੋਈ ਸੀਗੀ, ਸਾਰੀ ਨਵੀਂ ਬਾਉਂਡਰੀ ਵਾਲ ਕਰਾਈ ਹੈ। ਕੋਈ ਵੀਕ ਪੁਆਇੰਟ ਵੀ ਨਹੀਂ ਜਿੱਥੋਂ ਚੜ੍ਹ ਸਕੇ, ਪਰ ਬੱਚੇ ਅਕਸਰ ਕਿਸੇ ਵੀ ਮਤਲਬ ਕੰਧ ਨੂੰ ਜੰਪ ਕਰ ਸਕਦੇ ਆ। ਔਰ ਨਾਲ ਇਸ ਤੋਂ ਪਹਿਲਾਂ ਵੀ ਬੜੀ ਵਾਰੀ ਅੱਗੇ ਖੇਤੂਰਾਂ ਜਿਹੜੇ ਪਾਰਕ ਬਾਬਾ ਜੀ ਬਣੇ, ਉੱਥੇ ਬੱਚੇ ਆਉਂਦੇ ਆ ਤੇ ਪਹਿਲਾਂ ਬੜਾ ਇੰਸੀਡੈਂਟ ਹੋਇਆ ਕਿ ਉਹ ਛਾਲ ਮਾਰ ਕੇ ਇੱਧਰ ਨਹਾਉਣ ਦੇ ਬੱਚੇ ਜਾਂ ਕਿਤੇ ਪੇੜਾਂ ਤੇ ਅੰਬ ਲੱਗੇ ਆ, ਉਹ ਖਾਣ ਦੇ ਬਦਲੇ ਆ ਜਾਂਦੇ ਆ ਤੇ ਇਹਨਾਂ ਲਗਾਤਾਰ ਕੰਟਰੋਲ ਰੱਖਣਾ ਸੰਭਵ ਵੀ ਨਹੀਂ। ਪਰ ਮੁੱਖ ਗੇਟ ਤੋਂ ਦੱਸਿਆ ਗਿਆ ਸਾਡੇ ਸਟਾਫ ਨੇ ਕਿ ਕਿਸੇ ਨੇ ਐਂਟਰੀ ਨਹੀਂ ਕੀਤੀ ਹੈ। ਬੜੀ ਮੰਦਭਾਗੀ ਘਟਨਾ ਹੋਈ ਹੈ। ਬਾਕੀ ਇਸ ਬਾਰੇ ਅਸੀਂ ਹੋਰ ਵੀ ਵਿਚਾਰ ਕਰ ਰਹੇ ਹਾਂ ਕਿ ਹੋਰ ਇਹਦੇ ਪ੍ਰੀਕਾਸ਼ਨ ਲੈਣੇ ਪਏ ਉਹ ਵੀ ਲੈਣ ਦੀ ਕੋਸ਼ਿਸ਼ ਕਰਾਂਗੇ।
ਸਰ, ਲੱਗਦਾ ਨਹੀਂ ਕੋਈ ਫੈਂਸਿੰਗ ਵਗੈਰਾ ਕਰਨੀ ਚਾਹੀਦੀ ਹੈ, ਕੋਈ ਕੰਡਿਆਲੀ ਤਾਰ ਵਗੈਰਾ ਲਗਾਉਣੀ ਚਾਹੀਦੀ ਹੈ ਜੀ ਅੱਗੇ?
ਕੰਡਿਆਲੀ ਤਾਰ ਦਾ ਇਸ ਤਰ੍ਹਾਂ ਜਿਹੜੀ ਪ੍ਰੋਟੈਕਟਡ ਪਲੇਸ ਹੈ, ਵਾਟਰ ਵਰਕ ਸਾਰੇ ਜਿੱਥੇ ਵੀ ਹੁੰਦੇ ਹੈ ਤੇ ਅੰਗਰੇਜ਼ਾਂ ਵੇਲੇ ਤੋਂ ਸੁਰੱਖਿਅਤ ਖੇਤਰ ਘੋਸ਼ਿਤ ਕੀਤੇ ਗਏ ਹੈ, ਪਰ ਸਾਡੀ ਪ੍ਰਥਾ ਇਹ ਬਣ ਗਈ ਹੈ ਕਿ ਲੋਕ ਅਕਸਰ ਇੱਥੋਂ ਸੈਰਗਾਹ ਘੁੰਮਣ ਜਾਂ ਕੀੜਿਆਂ ਨੂੰ ਆਟਾ ਪਾਉਣ ਜਾਂ ਜਾਲ ਪ੍ਰਵਾਹ ਕਰਨ ਅਕਸਰ ਆ ਜਾਂਦੇ ਆ। ਬੜੀ ਵਾਰੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਹੈ, ਪਰ ਕਈ ਵਾਰ ਲੋਕਾਂ ਦੀ ਧਾਰਮਿਕ ਭਾਵਨਾ ਆ ਜਾਂਦੀ ਹੈ, ਕਈ ਵਾਰ ਲੋਕ ਲੋਕਲ ਹੁੰਦੇ ਆ ਸਾਰੇ ਤੇ ਉੱਥੇ ਅਸੀਂ ਸਫਲ ਨਹੀਂ ਹੋ ਪਾਉਂਦੇ। ਕੰਡਿਆਲੀ ਤਾਰ ਇਸ ਕਰਕੇ ਸੰਭਵ ਕਿ ਜੇ ਟਾਜ ਟੈਂਕ ਹੈ, ਲਗਾਤਾਰ ਹੀ ਸਫਾਈ ਕਰਨੀ ਹੁੰਦੀ ਹੈ, ਸਾਡੇ ਵਰਕਰਾਂ ਨੇ ਕੰਮ ਕਰਨਾ ਹੁੰਦਾ ਹੈ। ਕੰਡਿਆਲੀ ਤਾਰ ਸੰਭਵ ਨਹੀਂ, ਪਰ ਮੇਨ ਗੇਟ ਤੇ ਜਾਂ ਹੋਰ ਜਿਹੜੀ ਵੀਕ ਪੁਆਇੰਟ ਹੈ ਉਹਨੂੰ ਹੋਰ ਵੀ ਸਟਰੈਂਥਨ ਕਰਨ ਬਾਰੇ ਸੋਚਿਆ ਜਾ ਸਕਦਾ ਹੈ।